ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਵੀਰ ਸਿੱਧੂ। ਤੁਸੀਂ ਦੇਖ ਰਹੇ ਹੋ Public Prime T V. Public Prime T V ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਟਾਈਮ ਅਸੀਂ ਖੜੇ ਹਾਂ ਰਾਜਾ ਸਾਂਸੀ ਹਲਕੇ ਦੇ ਵਿੱਚ, ਜਿੱਥੇ ਕਿ ਪਿੰਡ ਮੰਡਿਆਂਵਾਲ, ਭੱਗੂਪੁਰ ਤੇ ਛੰਨਾ ਵੱਲੋਂ ਜਿਹੜਾ ਇੱਕ ਸਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਹ ਸਲਾਨਾ ਜੋੜ ਮੇਲਾ ਬਾਬਾ ਆਲਮ ਸ਼ਾਹ ਜੀ ਦਰਗਾਹ ਤੇ ਮਨਾਇਆ ਜਾਂਦਾ ਹੈ। ਇੱਥੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਪਕਵਾਏ ਜਾਂਦੇ ਆ, ਵੱਖ-ਵੱਖ ਤਰ੍ਹਾਂ ਦੀਆਂ ਲੰਗਰ ਭੰਡਾਰ ਚਲਾਏ ਜਾਂਦੇ ਆ।
ਤੇ ਵੱਧਦੀ ਗਰਮੀ ਨੂੰ ਵੇਖ ਕੇ ਲੋਕਾਂ ਵੱਲੋਂ ਕੋਲਡ ਡਰਿੰਕ ਵੀ ਵਰਤਾਈ ਗਈ ਤੇ ਨਾਲ ਛਬੀਲ ਵੀ ਲਗਾਈ ਗਈ ਤੇ ਉਹਨਾਂ ਨੇ ਖੂਬ ਉਸ ਦਾ ਆਨੰਦ ਮਾਣਿਆ ਤੇ ਹਰੇਕ ਜਾਣੇ ਨੇ ਆਣ ਕੇ ਕਲਾਕਾਰ ਦਾ ਨਜ਼ਾਰਾ ਵੀ ਤੱਕਿਆ ਤੇ ਵੱਖ-ਵੱਖ ਪੰਘੂੜੇ, ਹੋਰ ਵੀ ਕਈ ਤਰ੍ਹਾਂ ਦੀਆਂ ਦਿਲ ਪਰਚਾਵੀਆਂ ਚੀਜ਼ਾਂ ਲੱਗੀਆਂ ਹੋਈਆਂ ਸੀ। ਧੰਨ ਧੰਨ ਬਾਬਾ ਆਲਮ ਸ਼ਾਹ ਜੀ ਦੇ ਲੋਕਾਂ ਦਾ ਸਤਿਕਾਰ ਕੀਤਾ ਤੇ ਧੰਨਵਾਦ ਵੀ ਕੀਤਾ। ਬਾਬਾ ਮਾਣਾ ਸਿੰਘ ਜੀ ਪ੍ਰਧਾਨ, ਬੱਗਾ ਸਿੰਘ ਜੀ ਮੰਡਿਆਵਾਲ ਪ੍ਰਧਾਨ, ਗੁਰਜੀਤ ਸਿੰਘ ਜੀ ਭੱਗੂਪੁਰ ਪ੍ਰਧਾਨ, ਸੁਬੇਗ ਸਿੰਘ ਜੀ ਛੰਨਾ, ਬਲਕਾਰ ਸਿੰਘ, ਮੇਜਰ ਸਿੰਘ, ਬਲਦੇਵ ਸਿੰਘ ਪੱਪੂ, ਕਾਮਾ ਸਿੰਘ, ਭਿੱਟੇ ਸ਼ਾਹ ਜੀ ਸਰਪੰਚ, ਧਰਮਾ ਸਿੰਘ, ਗੁਰਪ੍ਰੀਤ ਸਿੰਘ, ਲਾਡਾ ਸਿੰਘ, ਸਾਜਨ ਸਿੰਘ, ਮਨਜੀਤ ਸਿੰਘ, ਰੱਜੂ ਸਿੰਘ, ਗੁਰਮੀਤ ਸਿੰਘ, ਜੀਤ ਸਿੰਘ, ਲਾਹੌਰਾ ਸਿੰਘ, ਗੁਰਭੇਜ ਸਿੰਘ, ਬਲਜੀਤ ਸਿੰਘ, ਕਾਰਜ ਸਿੰਘ, ਦਿਲਬਾਗ ਸਿੰਘ, ਗੂੜੂ ਸਿੰਘ, ਅਮਨ ਸਿੰਘ, ਲੱਖਾ ਸਿੰਘ, ਕਰਨੈਲ ਸਿੰਘ, ਹੋਰ ਵੀ ਪਤਵੰਤੇ ਸੱਜਣ ਪਹੁੰਚੇ। ਸਾਰੇ ਸੇਵਾਦਾਰ ਅਤੇ ਕਮੇਟੀ ਮੈਂਬਰਾਂ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਅਤੇ ਅੱਗੇ ਤੋਂ ਵੱਧ ਚੜ੍ਹ ਕੇ ਮੇਲਾ ਮਨਾਉਣ ਦੀਆਂ ਗੱਲਾਂ ਵੀ ਕੀਤੀਆਂ ਗਈਆਂ। ਉਹਨਾਂ ਵੱਲੋਂ ਆਖਿਆ ਗਿਆ ਕਿ ਜਦ ਵੀ ਕਿਸੇ ਵੀ ਵਿਦੇਸ਼ ਰਹਿੰਦੇ ਸਾਡੇ ਪਿੰਡ ਦੇ ਨੌਜਵਾਨ ਵੱਲੋਂ ਇਸ ਵਿੱਚ ਪੂਰਾ ਸਹਿਯੋਗ ਦਿੱਤਾ ਜਾਂਦਾ ਵਾ ਤੇ ਪਿੰਡ ਵਾਲੇ ਵੀ ਸਹਿਯੋਗ ਦਿੰਦੇ ਆ। ਜਿਸ ਤਰ੍ਹਾਂ ਸਾਡੇ ਵੱਡ ਵਡੇਰੇ ਇਸ ਮੇਲੇ ਨੂੰ ਮਨਾਉਂਦੇ ਆ, ਉਸੇ ਤਰ੍ਹਾਂ ਅਸੀਂ ਵੀ ਅਗਾੜੀ ਮਨਾਉਂਦੇ ਰਵਾਂਗੇ, ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਨੂੰ ਇਹੋ ਪਤਾ ਲੱਗਦਾ ਰਹੇ ਕਿ ਸਾਡੇ ਵੱਡ ਵਡੇਰਿਆਂ ਨੇ ਸਾਡੇ ਲਈ ਕੀ ਕੁਛ ਕੀਤਾ ਤੇ ਅਸੀਂ ਉਹਨਾਂ ਲਈ ਕੀ ਕਰ ਰਹੇ ਹਾਂ। ਨਸ਼ਿਆਂ ਤੋਂ ਦੂਰ ਦੀ ਰਹਿਣ ਦੀ ਪ੍ਰੇਰਨਾ ਵੀ ਕੀਤੀ ਗਈ। ਇਸ ਦੇ ਨਾਲ ਸਾਡੇ ਪੱਤਰਕਾਰ ਦੀ ਖਾਸ ਰਿਪੋਰਟ।
ਮੈਂ ਸੁਖਵੀਰ ਸਿੱਧੂ, ਕੈਮਰਾ ਪਰਸਨ ਰਾਜੂ ਦੇ ਨਾਲ, Public Prime T V, ਰਾਜਾ ਸਾਂਸੀ।